ਰਾਮ ਜੀ ਸਾਹਿਬ ਨੂੰ ਹਰ ਹਰ ਮਹਾਦੇਵ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਇੱਕ ਮੈਂ ਵੀਡੀਓ ਪਾਈ ਸੀ ਕਿ ਅਸੀਂ ਜਾ ਰਹੇ ਹਾਂ ਜੀ ਕੱਲ ਨੂੰ ਆਪਣਾ ਲੰਗਰ ਲੈ ਕੇ ਔਰ ਅ, ਸੁੱਕਾ ਰਾਸ਼ਨ ਵਗੈਰਾ ਲੈ ਕੇ, ਪਾਣੀ ਵਗੈਰਾ ਲੈ ਕੇ, ਉਹ ਹੜ੍ਹ ਪੀੜਤਾਂ ਦੀ ਸੇਵਾ ਕਰਨ ਦੇ ਲਈ ਅਸੀਂ ਜਾ ਰਹੇ ਹਾਂ ਜੀ। ਸੋ ਮੈਂ ਉਹ 'ਚ ਪਾਇਆ ਸੀ, ਜੇ ਕੋਈ ਆਪਣੀ ਸੇਵਾ ਦੇਣਾ ਚਾਹੁੰਦਾ ਤਾਂ ਅ, ਤੁਸੀਂ ਦੇ ਸਕਦੇ ਹੋ। ਇਹ ਆਂਟੀ ਜੀ ਨੇ ਸਾਡੀ ਵੀਡੀਓ ਦੇਖੀ, ਇਹ ਆਂਟੀ ਜੀ ਸਾਡੇ ਸਾਡੇ ਕੋਲੇ ਪਹੁੰਚੇ ਨੇ ਪੈਂਟਰੀ ਦਾ ਮਤਲਬ ਲੈ ਕੇ, ਜੋ ਵੀ ਲੇਡੀਜ਼ ਦੀ ਪ੍ਰੋਬਲਮ ਹੁੰਦੀ ਹੈ ਹਨਾ, ਸਭ ਨੂੰ ਸਮਝ ਹੀ ਹੈਗੀ ਇਸ ਗੱਲ ਦੀ, ਦੱਸਣ ਦੀ ਲੋੜ ਨਹੀਂ ਹੈਗੀ। ਤੇ ਮੈਂ ਆਂਟੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸੋ ਅਸੀਂ ਸਵੇਰੇ ਦਸ ਵਜੇ ਤੱਕ ਨਿਕਲ ਜਾਂਗੇ। ਜੇ ਕੋਈ ਹੋਰ ਸੇਵਾ ਕਰਨਾ ਚਾਹੁੰਦਾ, ਦਸ ਵਜੇ ਤੋਂ ਪਹਿਲਾਂ ਪਹਿਲਾਂ ਚੰਸਰ ਨਗਰ ਤਿੰਨ ਨੰਬਰ ਗਲੀ ਦੇ ਵਿੱਚ ਆ ਸਕਦੇ ਹੋ ਤੁਸੀਂ। ਪਰ ਅਸੀਂ ਦਸ ਦਿਨਾਂ ਬਾਅਦ ਫੇਰ ਜਾਵਾਂਗੇ ਔਰ ਤੁਸੀਂ ਅਹ, ਕਿਸੇ ਨੇ ਵੀ ਸੇਵਾ ਪਹੁੰਚਾਉਣੀ, ਦੇਖੋ ਜੋ ਅਸੀਂ ਕਰ ਰਹੇ ਹਾਂ ਤਾਂ ਅਸੀਂ ਕਰਨਾ ਹੀ ਕਰਨਾ ਹੈਗਾ ਹਨਾ। ਉਹ ਪਰਮਾਤਮਾ ਦੀ ਅਸੀਂ ਰਜ਼ਾ ਨੂੰ ਮੰਨ ਕੇ ਉਹ ਚੀਜ਼ ਨੂੰ ਕਿ ਚਲੋ ਆਪਣਾ ਜਿਹੜਾ ਵੀ ਦਸਵਾਂਧ ਨਿਕਲਦਾ ਉਹ ਅਸੀਂ ਅ, ਕਰਾਂਗੇ। ਔਰ ਦਸ ਦਿਨ ਬਾਅਦ ਅਸੀਂ ਫੇਰ ਜਾ ਰਹੇ ਹਾਂ। ਕਿਸੇ ਨੇ ਵੀ ਕੁਝ ਕਰਨਾ ਹੋਵੇ ਤਾਂ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਜਾਂ ਮੇਰੇ ਫੇਸਬੁੱਕ ਤੇ ਮੈਨੂੰ ਮੈਸੇਜ ਕਰ ਸਕਦੇ ਹੋ। ਧੰਨਵਾਦ ਜੀ। ਔਰ ਆਂਟੀ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਪਹੁੰਚੇ, ਤੁਸੀਂ ਉਹਨਾਂ ਦੀ ਮ, ਮਤਲਬ ਕਿ ਦੁੱਖ ਨੂੰ ਸਮਝਿਆ ਤੇ ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਦੇਖਦੇ ਰਹਿੰਦੇ, ਕਹਿੰਦੇ ਬਹੁਤ ਲੋਕਾਂ ਦੇ।
ਬਹੁਤ ਲੋਕਾਂ ਨੇ।
ਬਹੁਤ।